1984 ਸਿੱਖ ਕਤਲੇਆਮ ਦੌਰਾਨ 5 ਲੋਕਾਂ ਦੇ ਕਤਲ ਮਾਮਲੇ 'ਚ sajjan kumar ਨੂੰ ਬੀਤੇ ਕੱਲ੍ਹ ਜੇਲ੍ਹ ਭੇਜ ਦਿੱਤਾ ਗਿਆ ਹੈ। sajjan kumar ਨੂੰ ਪੂਰਬੀ ਦਿੱਲੀ ਦੇ ਨੰਦ ਨਗਰ ਇਲਾਕੇ 'ਚ ਸਥਿਤ ਮੰਡੋਲੀ ਜੇਲ੍ਹ ਦੀ ਬੈਰਕ ਨੰਬਰ 14 'ਚ ਰੱਖਿਆ ਗਿਆ ਹੈ। ਹਾਲਾਂਕਿ ਸੱਜਣ ਨੇ ਖੁਦ ਨੂੰ ਤਿਹਾੜ ਜੇਲ੍ਹ ਭੇਜਣ ਦੀ ਅਪੀਲ ਕੀਤੀ ਸੀ, ਪਰ ਅਦਾਲਤ ਨੇ ਸੁਰੱਖਿਆ ਦੇ ਮੱਦੇਨਜ਼ਰ sajjan kumar ਨੂੰ ਮੰਡੋਲੀ ਜੇਲ੍ਹ ਭੇਜਣਾ ਹੀ ਠੀਕ ਸਮਝਿਆ। ਮੰਡੋਲੀ ਜੇਲ੍ਹ 'ਚ ਵੀ sajjan kumar ਨੂੰ ਸਿੱਖ ਕੈਦੀਆਂ ਤੋਂ ਦੂਰ ਰੱਖਿਆ ਗਿਆ ਹੈ। ਸੂਤਰਾਂ ਮੁਤਾਬਕ ਜੇਲ੍ਹ ਅੰਦਰ ਸੱਜਣ ਦੀ ਪਹਿਲੀ ਰਾਤ ਬਹੁਤ ਬੇਚੈਨੀ ਨਾਲ ਗੁਜ਼ਰੀ। ਉਹ ਪੂਰੀ ਰਾਤ ਆਪਣੀ ਬੈਰਕ 'ਚ ਟਹਿਲਦਾ ਰਿਹਾ। ਰਾਤ ਸਮੇਂ ਉਸਨੇ ਖਾਣਾ ਖਾਣ ਤੋਂ ਵੀ ਇਨਕਾਰ ਕਰ ਦਿੱਤਾ। ਕਿਹਾ ਜਾ ਰਿਹਾ ਹੈ ਕਿ ਜੇਲ੍ਹ ਅੰਦਰ sajjan kumar ਦੂਜੇ ਕੈਦੀਆਂ ਅਤੇ ਸੁਰੱਖਿਆ ਕਰਮਚਾਰੀਆਂ ਤੋਂ ਆਪਣੀਆਂ ਨਜ਼ਰਾਂ ਬਚਾਉਂਦਾ ਰਿਹਾ। ਜਿਹੜਾ sajjan kumar member parliament ਬਣਨ ਤੋਂ ਬਾਅਦ ਲੋਕਾਂ ਨੂੰ ਨਜ਼ਰਾਂ ਝੁਕਾ ਕੇ ਗੱਲ ਕਰਨ ਲਈ ਕਹਿੰਦਾ ਸੀ, ਉਹ ਅੱਜ ਖੁਦ ਕਿਸੇ ਨਾਲ ਨਜ਼ਰਾਂ ਮਿਲਾਉਣ ਦੇ ਕਾਬਲ ਨਹੀਂ ਰਿਹਾ। Punjab ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਵੋਟ ਕੋਈ ਹੋਰ ਹੀ ਪੋਲ ਕਰ ਗਿਆ। ਪਿੰਡ ਬਾਦਲ 'ਚ ਸਰਪੰਚੀ ਦੀਆਂ ਚੋਣਾਂ ਦੌਰਾਨ ਮਨਪ੍ਰੀਤ ਸਿੰਘ ਬਾਦਲ ਦੀ ਵੋਟ ਪੋਲ ਹੋਈ ਹੈ, ਜਦ ਕਿ ਮਨਪ੍ਰੀਤ ਸਿੰਘ ਬਾਦਲ ਬਿਮਾਰ ਹੋਣ ਕਰਕੇ ਖੁਦ ਪੋਲਿੰਗ ਬੂਥ ਉੱਤੇ ਨਹੀਂ ਪਹੁੰਚ ਪਾਏ ਅਤੇ ਆਪਣੀ ਵੋਟ ਪੋਲ ਨਹੀਂ ਕਰ ਸਕੇ।
ਕਿਉਂਕਿ ਮੈਨੂੰ 2-3 ਦਿਨਾਂ ਦਾ ਫਲੂ ਚੱਲ ਰਿਹਾ ਹੈ। ਮੈਨੂੰ ਕੱਲ੍ਹ ਤਾਂ ਬਹੁਤ ਸਖਤ ਬੁਖਾਰ ਸੀ, ਅੱਜ ਫਿਰ ਮੈਂ ਥੋੜ੍ਹਾ ਠੀਕ ਹੋ ਗਿਆ। ਤੋਂ ਕੱਲ੍ਹ ਬਾਦਲ ਪਿੰਡ ਮੈਥੋਂ ਜਾਇਆ ਨਹੀਂ ਗਿਆ ਆਪਣੀ ਵੋਟ, ਜਿਹੜਾ ਅੱਜ ਮੈਂ ਵੋਟ ਦਾ ਹੱਕ ਹੈ ਔਰ ਬੜੀ ਮੁਸ਼ਕਿਲ ਨਾਲ ਇਹ ਹੱਕ ਮਿਲਿਆ। ਔਰ ਮੈਨੂੰ ਪਤਾ ਚੱਲਿਆ ਕਿ ਪਤਾ ਨਹੀਂ ਕੱਲ੍ਹ ਕੋਈ ਮੇਰੇ ਨਾਂ ਦੀ ਵੋਟ ਪਾ ਗਿਆ। ਇਹ ਹੁਣ ਜਾਂ ਤਾਂ ਪ੍ਰੀਜ਼ਾਈਡਿੰਗ ਅਫਸਰ ਦੱਸ ਸਕਦੇ ਆ, ਪਰ ਮੈਨੂੰ ਇੱਕ ਸ਼ੱਕ ਪੈਂਦਾ ਕਿ ਇੱਕ ਬਾਦਲ ਪਿੰਡ 'ਚ ਇੱਕ ਹੋਰ ਵੀ ਮਨਪ੍ਰੀਤ ਬਾਦਲ ਹੈ। ਉਹ ਮੈਨੂੰ ਲੋਕ ਸਭਾ ਇਲੈਕਸ਼ਨਾਂ 'ਚ ਵੀ ਉਹ ਮੇਰੇ ਨਾਂ 'ਤੇ ਉਹ ਖੜ੍ਹਾ ਹੋਇਆ ਸੀ ਉਹਦੇ ਵੋਟਾਂ ਵੋਟਾਂ ਖਰਾਬ ਕਰਨ ਵਾਸਤੇ। ਤਾਂ ਜਾਂ ਤਾਂ ਪ੍ਰੀਜ਼ਾਈਡਿੰਗ ਅਫਸਰ ਦੱਸ ਸਕਦਾ ਜਾਂ ਉਹ ਮਨਪ੍ਰੀਤ ਬਾਦਲ ਜਿਹੜਾ ਦੂਸਰਾ ਉਹ ਵੀ ਦੱਸ ਸਕਦਾ।
Punjab 'ਚ ਸਰਕਾਰੀ ਹਸਪਤਾਲਾਂ 'ਚ ਨਵੇਂ ਸਾਲ ਦੇ ਪਹਿਲੇ ਦਿਨ ਤੋਂ ਮੁਫਤ ਖੂਨ ਦੀ ਸਹੂਲਤ ਦਿੱਤੀ ਜਾਵੇਗੀ। ਇਸ ਦਾ ਐਲਾਨ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਬ੍ਰਹਮ ਮਹਿੰਦਰਾ ਨੇ ਕੀਤਾ। ਉਹਨਾਂ ਕਿਹਾ ਕਿ ਮਿਸ਼ਨ ਤੰਦਰੁਸਤ Punjab ਤਹਿਤ ਸੂਬੇ ਦੇ ਸਾਰੇ ਸਰਕਾਰੀ ਹਸਪਤਾਲਾਂ 'ਚ ਮਰੀਜ਼ਾਂ ਨੂੰ ਬਲੱਡ ਅਤੇ ਬਲੱਡ ਕੰਪੋਨੈਂਟਸ ਮੁਫਤ ਦਿੱਤੇ ਜਾਣਗੇ। ਸਿਹਤ ਮੰਤਰੀ ਨੇ ਕਿਹਾ ਹੈ ਕਿ ਮੁਫਤ ਖੂਨ ਮੁਹੱਈਆ ਕਰਵਾਉਣ ਦੇ ਨਾਲ ਹੀ ਸਾਰੇ ਹਸਪਤਾਲਾਂ 'ਚ ਖੂਨ ਵੀ 24 ਘੰਟੇ ਉਪਲਬਧਤਾ ਯਕੀਨੀ ਬਣਾਈ ਜਾਵੇਗੀ। ਮੰਤਰੀ ਨੇ ਕਿਹਾ ਕਿ ਪਿਛਲੇ ਸਾਲ ਦੌਰਾਨ ਸਰਕਾਰੀ ਬਲੱਡ ਬੈਂਕਾਂ ਦੌਰਾਨ ਬਲੱਡ ਦੇ 2,26,000 ਯੂਨਿਟ ਇਕੱਤਰ ਕੀਤੇ ਗਏ ਸਨ। ਉਹਨਾਂ ਕਿਹਾ ਕਿ ਇਸ ਤਹਿਤ ਸਾਰਾ ਖਰਚਾ ਸੂਬਾ ਸਰਕਾਰ ਵੱਲੋਂ ਚੁੱਕਿਆ ਜਾਵੇਗਾ।
ਨਵੇਂ ਸਾਲ ਉੱਤੇ ਘਰੇਲੂ ਗੈਸ ਸਿਲੰਡਰ ਦੇ ਰੇਟਾਂ 'ਚ ਕਾਫੀ ਕਟੌਤੀ ਕਰ ਦਿੱਤੀ ਗਈ ਹੈ। ਸੋਮਵਾਰ ਤੋਂ ਸਬਸਿਡੀ ਵਾਲੇ ਸਿਲੰਡਰ 'ਚ 5 ਰੁਪਏ 91 ਪੈਸੇ ਕਟੌਤੀ ਹੋ ਗਈ ਹੈ। ਕੌਮੀ ਰਾਜਧਾਨੀ 'ਚ 14 ਕਿਲੋ 200 ਗ੍ਰਾਮ ਦਾ ਸਬਸਿਡੀ ਵਾਲਾ ਸਿਲੰਡਰ 500 ਰੁਪਏ 90 ਪੈਸੇ ਤੋਂ ਘਟਾ ਕੇ 494 ਰੁਪਏ 99 ਪੈਸੇ ਕਰ ਦਿੱਤਾ ਗਿਆ ਹੈ। ਗੈਰ ਸਬਸਿਡੀ ਵਾਲੇ ਸਿਲੰਡਰ ਦੀ ਕੀਮਤ ਵਿੱਚ ਸਿੱਧੀ 120 ਰੁਪਏ 50 ਪੈਸੇ ਰੁਪਏ ਦੀ ਕਟੌਤੀ ਹੋ ਗਈ ਹੈ। Punjab ਦੇ 8 ਜ਼ਿਲ੍ਹਿਆਂ ਦੇ 14 ਬੂਥਾਂ ਅਤੇ ਵਾਰਡਾਂ 'ਚ 2 ਜਨਵਰੀ ਨੂੰ ਮੁੜ VOTING ਹੋਵੇਗੀ। ਪੰਚਾਇਤੀ ਚੋਣਾਂ 'ਚ ਬੇਨਿਯਮੀਆਂ ਦੇ ਮੱਦੇਨਜ਼ਰ ਸੂਬਾਈ ਚੋਣ ਕਮਿਸ਼ਨ ਨੇ ਇਹ ਹੁਕਮ ਦਿੱਤੇ ਨੇ। ਇਹ ਮੁੜ ਚੋਣਾਂ ਦਾ ਫੈਸਲਾ ਸਬੰਧਤ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੀਆਂ ਰਿਪੋਰਟਾਂ ਦੇ ਆਧਾਰ ਉੱਤੇ ਕੀਤਾ ਗਿਆ ਹੈ।
ਦੇਖੋ, ਸਟੇਟ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਕੰਪਲੇਂਟਸ ਸਾਡੇ ਕੋਲ ਆਈਆਂ ਹੈਗੀਆਂ ਨੇ ਅਤੇ ਅਸੀਂ ਰਿਪੋਰਟਸ ਵੀ ਲਈਆਂ ਹੈਗੀਆਂ ਨੇ ਅਤੇ ਰਿਪੋਰਟਸ ਦੇ ਬੇਸ ਦੇ ਉੱਤੇ ਅਸੀਂ ਪੂਰੀ ਸਟੇਟ ਦੇ ਵਿੱਚ 14 ਜਗ੍ਹਾ ਦੇ ਉੱਪਰ ਰੀਪੋਲ ਕਰਵਾ ਰਹੇ ਹੈਗੇ ਆ, ਜਿਹਦੇ ਸੰਬੰਧੀ ਕਮਿਸ਼ਨ ਵੱਲੋਂ ਫੈਸਲਾ ਲਿਆ ਜਾ ਚੁੱਕਾ ਹੈਗਾ।
ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ 1984 ਕਤਲੇਆਮ ਦੀ ਪੀੜਤ ਅਤੇ ਗਵਾਹ ਬੀਬੀ ਜਗਦੀਸ਼ ਕੌਰ ਨੂੰ ਸਨਮਾਨਿਤ ਕੀਤਾ ਅਤੇ ਮੰਗ ਕੀਤੀ ਕਿ ਗਾਂਧੀ ਪਰਿਵਾਰ ਖਿਲਾਫ ਮੁਕੱਦਮਾ ਚਲਾਇਆ ਜਾਵੇ। ਬਾਦਲ ਨੇ ਕਿਹਾ ਕਿ ਇਸ ਗਵਾਹੀ ਦੀ ਰੋਸ਼ਨੀ 'ਚ ਸੋਨੀਆ ਗਾਂਧੀ ਦੀ ਵੀ ਪੁੱਛਗਿੱਛ ਹੋਣੀ ਚਾਹੀਦੀ ਹੈ ਅਤੇ ਕਾਨੂੰਨ ਮੁਤਾਬਕ ਉਸ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਬਾਦਲ ਨੇ ਕਿਹਾ ਕਿ ਬੀਬੀ ਜਗਦੀਸ਼ ਕੌਰ ਨਾਲ ਮੁਲਾਕਾਤ ਮਗਰੋਂ ਉਹਨਾਂ ਨੂੰ 1984 'ਚ ਕੀਤੇ ਸਮੂਹਿਕ ਕਤਲੇਆਮ ਦੀ ਭਿਆਨਕਤਾ ਨੇ ਬੁਰੀ ਤਰ੍ਹਾਂ ਝੰਜੋੜ ਦਿੱਤਾ ਹੈ। akali dal ਦੇ ਸੀਨੀਅਰ ਆਗੂ ਅਤੇ ਡੇਰਾ ਬੱਸੀ ਤੋਂ ਵਿਧਾਇਕ ਐਨ.ਕੇ. ਸ਼ਰਮਾ ਨੇ ਰਾਜ ਚੋਣ ਕਮਿਸ਼ਨ ਨੂੰ ਮੰਗ ਪੱਤਰ ਦੇ ਕੇ ਰੋਸ ਪ੍ਰਗਟ ਕੀਤਾ। ਉਹਨਾਂ ਪੰਚਾਇਤੀ ਚੋਣਾਂ ਦੌਰਾਨ ਸੱਤਾਧਾਰੀਆਂ ਵੱਲੋਂ ਕੀਤੀਆਂ ਵਧੀਕੀਆਂ ਦੀ ਜਾਂਚ ਕਰਵਾਉਣ ਦੀ ਮੰਗ ਕੀਤੀ। ਐਨ.ਕੇ. ਸ਼ਰਮਾ ਦੇ ਸਮਰਥਕਾਂ ਨੇ ਚੋਣ ਕਮਿਸ਼ਨ ਦੇ ਸਾਹਮਣੇ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਐਨ.ਕੇ. ਸ਼ਰਮਾ ਨੇ ਕਿਹਾ ਕਿ ਕਾਨੂੰਨ ਆਪਣੇ ਹੱਥਾਂ 'ਚ ਲੈ ਕੇ ਪੰਚਾਇਤਾਂ ਦੀਆਂ ਚੋਣਾਂ ਕਰਵਾਈਆਂ ਗਈਆਂ ਹਨ, ਜਿਸ ਕਾਰਨ ਜਮਹੂਰੀਅਤ ਦਾ ਕਤਲੇਆਮ ਕੀਤਾ ਗਿਆ।
ਕਾਊਂਟਿੰਗ 'ਚ ਸਾਡਾ ਕੈਂਡੀਡੇਟ ਜਿੱਤ ਗਿਆ, ਉਹ ਮੈਦਾਨ ਛੱਡ ਕੇ ਭੱਜ ਗਏ, ਕਾਊਂਟਿੰਗ ਤੋਂ ਹੀ ਭੱਜ ਗਏ ਬਿਨਾਂ ਦਸਤਖਤ ਕਰੇ। ਫਿਰ ਐਡਮਿਨਿਸਟ੍ਰੇਸ਼ਨ ਨੇ ਗੁਰਦੁਆਰੇ 'ਚ ਜਾ ਕੇ ਅਨਾਉਂਸਮੈਂਟ ਕਰੀ ਵੀ ਦੁਬਾਰਾ ਕਾਊਂਟਿੰਗ ਕਰਨੀ ਆ, ਤੁਸੀਂ ਆਓ। ਤਿੰਨ ਵਾਰੀ ਅਨਾਉਂਸਮੈਂਟ ਕਰੀ, ਫਿਰ ਉਹ ਆਏ, ਫਿਰ ਸਾਡਾ ਕੈਂਡੀਡੇਟ ਜਿੱਤ ਗਿਆ। ਉਸ ਤੋਂ ਬਾਅਦ ਪੁਲਿਸ ਬਕਸਿਆਂ ਨੂੰ ਚੱਕ ਕੇ ਉਲਟਾ ਕਰ ਰਹੀ ਆ, ਪਰਚੀਆਂ ਨੂੰ ਸਾਰਿਆਂ ਨੂੰ ਖੰਡਾ ਰਹੀ ਆ। ਸਾਨੂੰ ਪਤਾ ਲੱਗਿਆ ਰਾਤ ਸਾਡਾ ਕੈਂਡੀਡੇਟ ਜਿੱਤਿਆ ਸੀਗਾ, ਸਵੇਰੇ ਸਾਨੂੰ ਪਤਾ ਲੱਗਿਆ ਕਿ ਦੂਸਰੇ ਕੈਂਡੀਡੇਟ ਨੂੰ ਜਿਹੜਾ ਇਲੈਕਟਿਡ ਦਿਖਾ ਦਿਆ ਕੋਈ 5-4 ਵੋਟਾਂ ਦੇ ਨਾਲ। ਮੈਂ ਤੁਹਾਨੂੰ ਵੀਡੀਓ ਜਿਹੜੀ ਦਿਖਾਵਾਂ, ਆਹ ਦੇਖੋ ਪੁਲਿਸ ਬਕਸੇ, ਆਹ ਪੁਲਿਸਾਂ ਦੇ ਹੱਥ ਬਕਸੇ ਪੁੱਠੇ ਕਰ ਰਹੀ ਆ ਜਿਹੜੀ ਵੋਟਾਂ। ਆਹ ਦੇਖੋ, ਆਹ ਦੇਖੋ, ਯਾਨੀ ਪੋਲਿੰਗ ਬੂਥ 'ਚ ਪੁਲਿਸ ਦਾ ਕੰਮ ਹੈ ਕੋਈ?
ਭਾਰਤੀ ਟੀਮ ਦੇ ਬਿਹਤਰੀਨ ਖਿਡਾਰੀ ਰੋਹਿਤ ਸ਼ਰਮਾ ਨੂੰ ਨਵੇਂ ਸਾਲ ਉੱਤੇ ਖਾਸ ਤੋਹਫ਼ਾ ਮਿਲਿਆ ਹੈ। ਦਰਅਸਲ ਰੋਹਿਤ ਸ਼ਰਮਾ ਦੇ ਘਰ 'ਚ ਨੰਨੀ ਪਰੀ ਨੇ ਜਨਮ ਲਿਆ ਹੈ। ਭਾਰਤੀ ਕ੍ਰਿਕਟ 'ਚ ਵਨਡੇ ਟੀਮ ਦੇ ਉਪ ਕਪਤਾਨ ਰੋਹਿਤ ਦੀ ਪਤਨੀ ਰਿਤਿਕਾ ਨੇ ਇੱਕ ਬੇਬੀ ਗਰਲ ਨੂੰ ਜਨਮ ਦਿੱਤਾ ਹੈ। ਦੱਸ ਦੇਈਏ ਕਿ ਰੋਹਿਤ ਸ਼ਰਮਾ ਅਤੇ ਉਹਨਾਂ ਦਾ ਪਰਿਵਾਰ ਨੰਨੀ ਪਰੀ ਦੇ ਘਰ ਆਉਣ ਨਾਲ ਕਾਫੀ ਖੁਸ਼ ਨਜ਼ਰ ਆ ਰਿਹਾ ਹੈ। ਜਾਣਕਾਰੀ ਮੁਤਾਬਿਕ ਰੋਹਿਤ ਸ਼ਰਮਾ ਜਨਵਰੀ ਤੋਂ ਸ਼ੁਰੂ ਹੋਣ ਵਾਲੇ ਚੌਥੇ ਅਤੇ ਆਖਰੀ ਟੈਸਟ ਵਿੱਚ ਟੀਮ ਦਾ ਹਿੱਸਾ ਨਹੀਂ ਬਣ ਸਕਣਗੇ, ਕਿਉਂਕਿ ਰੋਹਿਤ ਆਪਣੇ ਪਰਿਵਾਰ ਨਾਲ ਮਿਲਣ ਭਾਰਤ ਚੱਲ ਗਏ ਹਨ। ਭਾਰਤੀ ਕ੍ਰਿਕਟ ਟੀਮ 'ਚ ਹਿਟਮੈਨ ਦੇ ਨਾਮ ਨਾਲ ਜਾਣੇ ਜਾਂਦੇ ਇਸ ਧਾਕੜ ਬੱਲੇਬਾਜ਼ ਨੇ ਆਸਟ੍ਰੇਲੀਆ ਦੌਰੇ ਉੱਤੇ ਮਿਲੀ ਇਤਿਹਾਸਕ ਜਿੱਤ 'ਚ ਆਪਣਾ ਅਹਿਮ ਯੋਗਦਾਨ ਪਾਇਆ ਸੀ।